ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਕੱਲ੍ਹ ਮੈਂ ਵੀਡੀਓ ਅਪਲੋਡ ਕੀਤੀ ਸੀਗੀ, ਜਿਸ ਵੀਡੀਓ ਦਾ ਤੁਹਾਨੂੰ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਸੀਗਾ, ਪਰ ਤੁਸੀਂ ਨਾ ਮੇਰੇ ਵੀਡੀਓ ਅਪਲੋਡ ਕਰਨ ਦਾ ਸਾਰਾ ਮਜ਼ਾ ਹੀ ਮਾਰਤਾ। ਤੁਹਾਡਾ ਰਿਸਪੌਂਸ ਜਿਹੜਾ ਨਾ ਬਿਲਕੁਲ ਵਧੀਆ ਨਹੀਂ ਆਇਆ। ਤੁਹਾਡੇ ਇੰਨੇ ਕਮੈਂਟ ਆਏ ਸਾਰਿਆਂ ਦੇ ਕਿ ਦੀਦੀ ਤੁਸੀਂ ਕੀ ਕਰਤਾ, ਤੁਸੀਂ ਕੀ ਕਰਤਾ, ਮੁੰਡਾ ਸਾਨੂੰ ਨਸ਼ੇੜੀ ਲੱਗਦਾ ਹੈ, ਮੁੰਡਾ ਤੇ ਬਹੁਤ ਵੱਡਾ ਅਮਲੀ ਲੱਗਦਾ। ਤੁਹਾਡੇ ਬੜੇ ਕਮੈਂਟ ਸੀਗੇ ਇਦਾਂ ਦੇ। ਤੇ ਚਲੋ ਆਪਾਂ ਤੇ ਬੜੀ ਖੁਸ਼ੀ ਦੇ ਨਾਲ ਵੀਡੀਓ ਪਾਈ ਸੀਗੀ। ਹੁਣ ਮੈਂ ਤੁਹਾਨੂੰ ਇੱਕ ਗੱਲ ਕਨਫਰਮ ਕਰ ਦਵਾਂ ਕਿ ਜਿਹੜਾ ਰਿਸ਼ਤਾ ਨਾ, ਉਹ ਸਾਡੀ ਰਿਸ਼ਤੇਦਾਰੀ ਦੇ ਵਿੱਚ ਹੀ ਹੋਇਆ। ਬਾਕੀ ਵੇਖੋ ਵੀ ਤੁਹਾਨੂੰ ਵੀ ਪਤਾ ਸ਼ਹਿਨਾਜ਼ ਮੇਰੇ ਲਈ ਕੋਈ ਓਪਰੀ ਤੇ ਹੈ ਨਹੀਂ ਹੈ। ਮੇਰੀ ਖੁਦ ਦੀ ਭਤੀਜੀ ਆ, ਮੇਰੇ ਨਾਲ ਰਹਿੰਦੀ ਆ ਹਰ ਵਕਤ, ਬੜੇ ਚਿਰਾਂ ਤੋਂ ਆਪਾਂ ਇਕੱਠੇ ਰਹਿੰਦੇ ਹੁੰਨੇ ਆ। ਤੇ ਇਸ ਕਰਕੇ ਕਦੇ ਵੀ ਮੈਂ ਇਹਦਾ ਜ਼ਿੰਦਗੀ 'ਚ ਮਾੜਾ ਨਹੀਂ ਸੋਚ ਸਕਦੀ। ਆਪਣਾ ਦੋਵਾਂ ਦਾ ਬੜਾ ਪਿਆਰ ਆ। ਤੁਸੀਂ ਇਹ ਸਮਝ ਲਓ ਕਿ ਚਾਹੇ ਮਾਂ ਧੀ ਸਮਝ ਲਓ, ਚਾਹੇ ਜੋ ਸਾਡਾ ਅਸਲੀ ਰਿਸ਼ਤਾ ਭੂਆ ਭਤੀਜੀ ਦਾ, ਭਾਵੇਂ ਤੁਸੀਂ ਉਹੋ ਹੀ ਹੁਣ ਸਮਝ ਲਓ। ਤੇ ਇਸ ਕਰਕੇ ਮੈਂ ਕਦੇ ਵੀ ਜ਼ਿੰਦਗੀ ਦੇ ਵਿੱਚ ਇਹ ਨਹੀਂ ਸੋਚਾਂਗੀ ਕਿ ਇਹਦੇ ਆਉਣ ਵਾਲਾ ਟਾਈਮ ਇਹਦੇ ਲਈ ਮਾੜਾ ਹੋਵੇ। ਮੈਂ ਹਮੇਸ਼ਾ ਵਾਹਿਗੁਰੂ ਅੱਗੇ ਇਹੋ ਹੀ ਕਹਿੰਨੀ ਆ ਕਿ ਪਰਮਾਤਮਾ ਕਰੇ ਆਉਣ ਵਾਲਾ ਟਾਈਮ ਇਹਦੇ ਲਈ ਖੁਸ਼ੀਆਂ ਭਰਿਆ ਹੋਵੇ ਤੇ ਇਹਦੀ ਸਾਰੀ ਜ਼ਿੰਦਗੀ ਦੇ ਵਿੱਚ ਇਹਨੂੰ ਸੁੱਖ ਹੀ ਹੋਵੇ। ਮੈਂ ਆਪਣੇ ਲਈ ਭਾਵੇਂ ਹਮੇਸ਼ਾ ਸੋਚਦੀ ਸੋਚਦੀ ਕੋਈ, ਮਤਲਬ ਆਪਣੇ ਲਈ ਭਾਵੇਂ ਕੋਈ ਮੈਂ ਗਲਤ ਚੀਜ਼ ਸੋਚ ਲਵਾਂ ਜਾਂ ਮੇਰੇ ਕੋਲ ਗਲਤ ਸੋਚੀ ਜਾਵੇ, ਪਰ ਹਮੇਸ਼ਾ ਇਹ ਤੇ ਚਲੋ ਮੇਰੀ ਆਪਣੀ ਖੁਦ ਦੀ ਭਤੀਜੀ ਹੈ ਨਾ, ਮੈਂ ਕਿਸੇ ਦੂਸਰੇ ਦਾ ਵੀ ਸੋਚਦੀ ਹੋਵਾਂ ਨਾ, ਕਦੇ ਨਾ ਮੈਂ ਕਿਸੇ ਨੂੰ ਮਾੜੀ ਸਲਾਹ ਦਿੱਤੀ, ਨਾ ਹੀ ਕਦੇ ਮੈਂ ਕਿਸੇ ਦਾ ਮਾੜਾ ਸੋਚਿਆ। ਪਰ ਫਿਰ ਵੀ ਚਲੋ ਆਪਣੇ ਨਾਲ ਭਾਵੇਂ ਜਿੱਦਾਂ ਮਰਜ਼ੀ ਸਾਡੇ ਨਾਲ ਕੋਈ ਕਰ ਜਾਵੇ, ਆਪਾਂ ਜਿਹਦੇ ਨਾਲ ਕਰੀਦਾ ਦਿਲੋਂ ਹੀ ਕਰੀਦਾ। ਬਾਕੀ ਰਹੀ ਗੱਲ, ਆ ਜਾਈਏ ਹੁਣ ਆਪਾਂ ਮੁੰਡੇ ਤੇ। ਬਾਕੀ ਜਿਹੜਾ ਮੁੰਡਾ ਸੀ ਨਾ ਇਹਦਾ ਫਿਓਂਸੀ, ਉਹ ਸਾਡਾ ਰਿਸ਼ਤਾ ਰਿਸ਼ਤੇਦਾਰੀ ਦੇ ਵਿੱਚ ਹੀ ਹੋਇਆ। ਮੈਂ ਕਿਹਾ ਤੁਹਾਨੂੰ ਅੱਜ ਮੈਂ ਇਹ ਗੱਲ ਕਲੀਅਰ ਕਰ ਦਵਾਂ ਕਿ ਤੁਹਾਡੇ ਕਮੈਂਟ ਵੇਖ ਕੇ ਮੈਨੂੰ ਬੜਾ ਦੁੱਖ ਲੱਗਾ। ਮੈਨੂੰ ਇਹ ਨਹੀਂ ਸੀਗਾ ਕਿ ਤੁਸੀਂ ਇਦਾਂ ਦੇ ਕਮੈਂਟ ਕਰੋਗੇ। ਜੇ ਮੈਨੂੰ ਪਤਾ ਹੁੰਦਾ ਨਾ ਕਿ ਤੁਹਾਡੇ ਇਹ ਕਮੈਂਟ ਆਉਣੇ ਨੇ, ਤੇ ਅਸੀਂ ਇਹ ਵੀਡੀਓ ਅਪਲੋਡ ਹੀ ਨਹੀਂ ਕਰਨੀ। ਜੇ ਉਹਦਾ ਸਰੀਰ ਕਮਜ਼ੋਰ ਸੀਗਾ, ਤੁਸੀਂ ਸ਼ਾਇਦ ਇਹ ਜੱਜ ਕਰ ਗਏ ਕਿ ਇਹ ਨਸ਼ੇ ਕਰਦਾ। ਤੁਸੀਂ ਇਹ ਵੀ ਚੀਜ਼ ਵੇਖੋ ਨਾ, ਜੇ ਆਪਾਂ ਮਤਲਬ ਰਿਸ਼ਤਾ ਕੀਤਾ ਤੇ ਆਪਾਂ ਕਿਸੇ ਨਸ਼ੇੜੀ ਵੱਲ ਤੇ ਕਰ ਨਹੀਂ ਦੇਣਾ। ਬਾਕੀ ਚਲੋ ਜਿੱਦਾਂ ਜਿੱਦਾਂ ਦੀ ਤੁਹਾਡੀ ਸੋਚ ਸੀਗੀ, ਤੁਸੀਂ ਉਦਾਂ ਉਦਾਂ ਮੈਨੂੰ ਕਮੈਂਟ ਕਰਤੇ, ਕੋਈ ਗੱਲ ਨਹੀਂ, ਜਿੱਦਾਂ ਵੀ ਤੁਹਾਨੂੰ ਸਹੀ ਲੱਗਾ ਤੁਸੀਂ ਕੀਤਾ। ਬਾਕੀ ਚੰਗਾ, ਸਤਿ ਸ਼੍ਰੀ ਅਕਾਲ। ਬਾਕੀ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਅਗਲੀਆਂ ਵੀਡੀਓ ਹੋਣਗੀਆਂ, ਉਹਨਾਂ ਨੂੰ ਵੱਧ ਤੋਂ ਵੱਧ ਪਿਆਰ ਦਿਓ, ਸਪੋਰਟ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਕੀ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਚੰਗਾ ਜੀ, ਸਤਿ ਸ਼੍ਰੀ ਅਕਾਲ।